ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਤਾਜ਼ੀਆਂ ਸੂਈਆਂ ਝੋਟੀਆਂ ਆ ਗਈਆਂ ਵੀਰਿਓ, ਤੋਕੜ ਗੱਬਣਿਆ ਗੱਬਣਾ ਆ ਗਈਆਂ ਨੇ, ਚੰਗੇ ਰਿਕਾਰਡ ਵਾਲੀਆਂ ਨੇ, ਰੇਟ ਵੀਰ ਦਾ ਜਾਇਜ਼ ਹੁੰਦਾ। ਵੀਡੀਓ ਐਂਡ ਤਾਈਂ ਵੀਰੇ ਜ਼ਰੂਰ ਵੇਖਿਓ। ਆਓ ਵੀਰੇ ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਸੁਣਾ ਵੀਰੇ, ਕੀ ਹਾਲ ਚਾਲ?
ਬਹੁਤ ਵਧੀਆ ਜੀ, ਤੁਸੀਂ ਸੁਣਾਓ?
ਵਧੀਆ ਵੀਰੇ ਵਧੀਆ। ਹਾਂ ਵੀਰੇ, ਨਾਂ ਦੱਸੀ ਆਪਣਾ।
ਵਧੀਆ ਚਾਹੀਦਾ। ਨਾ ਵੀਰ ਜੀ ਹਰਮਨ, ਪਿੰਡ ਰਾਇਆ ਸੰਸ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੇ। ਫੋਨ ਨੰਬਰ ਬਿਆਸੀ ਛੇ ਇਕਤਾਲੀ ਬਤਾਲੀ ਇੱਕ ਇਕੱਤੀ ਜੇ। ਆਏ ਨਗੀਨੇ ਲਿਆਂਦੇ ਭਾਜੀ, ਜਿਹੜੇ ਵੀਰ ਨੇ ਭੋਡੀ ਲੈਣੀ ਆ, ਮੀਣੀ ਲੈਣੀ ਆ, ਕੁੰਡੀ ਲੈਣੀ ਆ, ਢਾਲੀ ਸਾਰੀਆਂ ਹੈਗੀਆਂ ਏ।
ਤਾਜ਼ੀਆਂ ਸਾਰੀਆਂ ਵੈਰਾਈਟੀਆਂ,
ਸਾਰੀਆਂ ਹਾਂਜੀ, ਡਿਮਾਂਡਾਂ ਪੂਰੀਆਂ ਕਰਨੀਆਂ।
ਰੇਟ ਵੀ ਜਾਇਜ਼।
ਹਾਂਜੀ।
ਤਾਂ ਵੀਰੇ ਕਿਵੇਂ ਹਰੇਕ ਵੀਡੀਓ 'ਚ ਆਪਣਾ ਰੇਟ ਜਾਇਜ਼ ਹੁੰਦਾ ਹਨਾ,
ਰੇਟ ਮੈਂ ਨਾ ਵੀਰ ਜੀ ਉੜਦੀਆਂ ਵਾਲੇ ਕਰਨੇ ਆ ਨਿੱਕੇ ਨਿੱਕੇ।
ਜੋ ਵਪਾਰੀ ਵੀਰ ਖਰੀਦ ਕਰ ਲੈਂਦੇ ਆ ਪਸ਼ੂ ਦੀ।
ਹਾਂਜੀ ਵੀਰ ਜੀ ਹਾਂਜੀ, ਜਿੰਨਾ ਛੋੜ ਹੀ ਹੋਣੀ ਉਹ ਮੁੱਲ ਪਾਉਣੇ ਨਿੱਕੇ ਨਿੱਕੇ।
ਤਾਂ ਬਿਲਕੁਲ ਬਿਲਕੁਲ।
ਹਾਂਜੀ।
ਤਾਂ ਪਹਿਲੇ ਨੰਬਰ ਤੇ ਆ ਗਈ ਵੀਰੇ, ਇਹਦੇ ਬਾਰੇ ਦੱਸੀ।
ਮੀਣੀ ਮੈਂ ਵੀਰ ਜੀ ਹੁਣੇ ਚੋ ਕੇ ਆਈ ਆ, ਇਹ ਸਾਢੇ ਅੱਠ ਪੌਣੇ ਨੌ ਵਜੇ ਦਾ ਟਾਈਮ ਹੋਇਆ ਆ।
ਚੋ ਕੇ ਆਈ ਆ ਬਿਲਕੁਲ।
ਹਾਂਜੀ, ਚੋ ਕੇ ਆਈ ਏ।
ਬੱਚਾ ਕੀ ਪਾ ਲਿਆ ਨੇ ਵੀਰੇ ਮਿਨੀ ਨੇ?
ਬੱਚਾ ਵੀਰ ਜੀ ਕੱਟਾ ਮਗਰ ਜੇ।
ਕੱਟਾ ਗਿਆ ਜੀ।
ਹਾਂਜੀ, ਪਰਸੋਂ ਦੀ ਸੂਈ, ਬੋੜਾ ਵਾਲੇ ਕੋ ਵੀਰ ਦੁੱਧ ਲਾ ਲੇ, ਹੋਵੇ ਭਾਵੇਂ ਸੱਤ, ਆਪਾਂ ਛੇ ਕਰਕੇ ਮੈਂ ਦੇ ਦੇਣੀ ਆ।
ਠੀਕ ਆ। ਤਾਂ ਵੇਖੋ ਵੀਰੇ, ਤਿੰਨਾਂ ਦਿਨਾਂ ਦੀ ਸੂਈ ਦੇ ਕਰੀਬ ਆ, ਮੀਣੀ ਆ ਗਈ, ਸਿੰਘ ਸੁੰਗ ਐ ਹਿਲਦੇ ਆ, ਬਹੁਤ ਚੰਗੀ ਮੈਂ ਵੀਰੇ, ਦੁੱਧ ਵਾਲੀ ਆ ਗਈ ਹਨਾ।
ਸਿੰਘ ਸੁੰਗ ਵੀਰ ਜੀ ਦੋਵੇਂ ਹਿਲਦੇ ਜੇ, ਆ ਵੇਖੋ।
ਤਾਂ ਚੋਗੇ ਆਈ ਹੈ ਹਨਾ।
ਹਾਂਜੀ ਵੀਰ ਜੀ, ਹੁਣ ਇਹ ਚੋ ਕੇ ਸਾਫ ਕਰਕੇ ਲਿਆਂਦੀ ਆ।
ਠੀਕ। ਬੱਚਾ ਕੀ ਦੱਸਿਆ ਵੀਰੇ ਨੇ?
ਕੱਟਾ ਮਗਰ ਜੇ, ਬੇਸ਼ੱਕ ਸ਼ਾਮਾਂ ਨੂੰ ਕੋਈ ਵੀਰ ਬਣੀ ਤਣੀ ਦੀ ਵੀਡੀਓ ਪਵਾ ਲੇ ਸਾਡੇ ਕੋਲ।
ਕੱਟਾ ਗਿਆ। ਬਿਲਕੁਲ ਬਿਲਕੁਲ ਵੀਰੇ,
ਛੇ ਕਿਲੋ ਦੁੱਧ ਬੋੜਾ ਭਾਈ ਪੱਕਾ ਹੋਊਗਾ।
ਸਾਫ ਸੁਥਰਾ ਕੰਮ ਆ ਵੀਰੇ, ਸੱਚਾਈ ਦਾ।
ਭਲਾ ਕੋਈ ਵੀਰ ਚਾਰ ਡੰਗ ਚੋ ਕੇ ਲੈ ਜੇ।
ਬਾਕੀ ਫੋਨ ਵੀਰ ਨੂੰ ਲਾ ਲਿਓ ਜੀ ਵੀਰੇ।
ਨੌ ਦਸ ਕਿਲੋ ਦੁੱਧ ਵੀਰ ਜੀ ਰਮਾਨ ਨਾਲ ਮੈਂ ਭਰੀ ਜਾਊਗੀ।
ਬਿਲਕੁਲ।
ਹਾਂਜੀ।
ਤਾਂ ਵੀਰੇ ਇਹਦਾ ਮੁੱਲ ਦੀ ਗੱਲ ਕਰੀਏ ਕਿੰਨੇ ਦੀ ਹੋ ਜੀ?
ਮੁੱਲ ਵੀਰ ਜੀ ਸੱਤਰ ਪਝੱਤਰ ਜੋ ਮਰਜ਼ੀ ਕਰੀਏ, ਪੈਂਹਠ ਹਜ਼ਾਰ ਦੀ ਦੇ ਦਾਂਗੇ।
ਮਾਨਤਨ ਵੀਰੇ।
ਬਾਹਠ ਹਜ਼ਾਰ ਚ ਭਾਈ ਸੌ ਰੁਪਿਆ ਛੋੜ ਹੋਣੀ ਜੀ।
ਠੀਕ ਆ। ਤਾਂ ਵੇਖੋ ਵੀਰੇ, ਉਹ ਬਾਹਠ ਹਜ਼ਾਰ ਦੀ ਹੋ ਜੀ, ਉਹ ਤਾਜੀ ਸੂਈ ਆ, ਮੀਣੀ ਆ ਗਈ ਆ, ਐ ਸਿੰਘ ਸੁੰਗ ਹਿਲਦੇ ਆ। ਬਾਕੀ ਫੋਨ ਵੀਰ ਨੂੰ ਲਾ ਲਿਓ। ਹਾਂ ਵੀਰੇ,
ਵੀਰ ਜੀ ਚੌਂ ਮਹੀਨਿਆਂ ਦੀ ਗੱਭਣ ਆ ਮੈਂ, ਚਾਰ ਹੀ ਕਿਲੋ ਦੁੱਧ ਜੀ।
ਚੌਵਾਂ ਮਹੀਨੇ ਦੀ ਗੱਭਣ ਦੇ ਚਾਰ ਕਿਲੋ ਦੁੱਧ ਆ।
ਹਾਂਜੀ
ਵੱਡੀ ਮੈਂ ਆ ਗਈ ਆ, ਕੱਦ ਕਾਠ ਵਾਲੀ ਆ, ਸਿੰਘ ਦੀ ਥੋੜੀ ਜਿਹੀ ਖੁੱਲੀ ਆ, ਪਰ ਰੇਟ ਵੀਰੇ ਜਾਇਜ਼ ਹੋਣਾ ਹਨਾ।
ਵੀਰ ਜੀ, ਪਿੰਡੋਂ ਮੈਂ ਲਈ ਆ, ਆਪਾਂ ਚੋਈ ਵੀ ਆ ਮੈਂ ਇਹ ਪੰਦਰਾਂ ਸੋਲਾਂ ਕਿਲੋ ਦੀ ਮਾਲਕ ਜੇ।
ਅੱਛਾ ਜੀ, ਠੀਕ ਆ ਜੀ।
ਹਾਂਜੀ।
ਤਾਂ ਵੀਰੇ ਹੁਣ ਦੁੱਧ ਕਿੰਨਾ ਆ ਗਿਆ?
ਇੱਕ ਦੇ ਕਹਿ ਲੈਣਾ ਨਾ ਭਾਜੀ ਮੂੰਹ ਨਾ, ਪਰ ਇਹਦੇ ਥੱਲੋਂ ਆਪਾਂ ਹੱਥੀ ਚੋਇਆ ਜੇ।
ਹੱਥੀ ਦੁੱਧ ਚੋਆਇਆ।
ਹਾਂਜੀ।
ਤਾਂ ਹੁਣ ਕਿੰਨੇ ਚਿਰ ਦੀ ਗੱਭਣ ਆ ਗਈ ਦੱਸਿਆ?
ਇਹਦੇ ਭਾਈ ਚੌਂ ਮਹੀਨੇ ਦੀ ਚੈੱਕ ਪਾਸ ਤੇ ਚਾਰ ਕਿਲੋ ਦੁੱਧ ਜੇ, ਪੰਜਾਂ ਦਿਨਾਂ ਦੀ ਗਰੰਟੀ ਹੋਊਗੀ। ਕੋਈ ਵੀਰ ਖੜਦਾ ਹੈ ਭਾਵੇਂ ਗੱਡੀ ਚੋਂ ਲਾਹ ਕੇ ਚੈੱਕ ਕਰਾ ਲੇ, ਤੇ ਭਲਾ ਪੰਜਾਂ ਦਿਨਾਂ ਦੇ ਵਿੱਚ ਆਪਣੀ ਚੈੱਕ ਪਾਸ ਕਰਾਵੇ।
ਠੀਕ ਆ ਵੀਰੇ। ਵੇਖੋ ਵੀਰੇ, ਉਹ ਤੋਕੜ ਗੱਭਣ ਆ ਗਈ ਆ। ਬਾਕੀ ਵੀਰੇ ਉਹ ਤੁਹਾਡਾ ਜੇ ਇੱਥੇ ਆ ਕੇ ਚੈੱਕ ਪਾਸ ਕਰਾ ਲਓ ਜਾਂ ਕਿਵੇਂ ਆ ਹਨਾ ਵੀਰੇ, ਤਾਂ ਆਪ ਦੀ ਪਹੁੰਚਦੇ ਆ, ਚੈੱਕ ਕਰਾ ਲਿਓ।
ਵੀਰ ਜੀ ਜਾਂਦਿਆਂ ਗੱਡੀ ਚੋਂ ਲਾਹ ਕੇ ਭਲਾ ਕੋਈ
ਚੈੱਕ ਪਾਸ ਆ ਗਈ ਮੈਂ, ਚੰਗੇ ਰਿਕਾਰਡ ਵਾਲੀ ਆ, ਵੱਡੇ ਪੱਲੇ 'ਚ ਆ, ਕੱਦ ਕਾਠ ਵਾਲੀ ਆ ਵੀਰਿਓ।
ਚੋਂ ਚਵਾ ਬਹੁਤ ਸੋਹਣਾ ਲੱਗਾ ਮੈਂ ਨੂੰ ਵੀਰ ਜੀ।
ਤੇ ਵੀਰੇ ਸੱਜਣ ਨੇ ਫਿਰ ਦੁੱਧ ਵਾਕਿਆ ਪੈਪਾਂ ਪੂਪਾਂ ਚੰਗੀਆਂ ਲੱਗੀਆਂ ਦੁੱਧ ਵਾਲੀਆਂ, ਬਿਲਕੁਲ ਸਫਾਈਆਂ ਨੇ ਜੀ।
ਵੀਰ ਜੀ ਮਿਲਕ ਵੈਨ ਬੜੀ ਚੰਗੀ ਆ ਮੈਂ ਦੀ, ਪਿੱਛੋਂ ਲੇਵਾ ਲੂਆ ਚੰਗਾ ਆ, ਚੋਣ ਚਾਣ ਬਹੁਤ ਚੰਗੀ ਆ।
ਤੇ ਵੀਰੇ ਮੁੱਲ?
ਮੁੱਲ ਵੀਰ ਜੀ ਇਹਦਾ ਵੀ ਸੱਤਰ ਜੋ ਮਰਜ਼ੀ ਕਰੀਏ, ਬਾਹਠ ਹਜ਼ਾਰ ਦੀ ਕੋਈ ਵੀ ਰੋਲ ਹੈ ਭਲਾ ਕੋਈ ਆ ਲੈ ਜੀ।
ਕੀ ਬਾਤ ਹੈ ਜੀ।
ਬਾਕੀ ਕਰ ਦਾਂਗੇ ਮਾਨ ਤਾਨ ਥੋੜਾ ਬਹੁਤਾ ਫੋਨ ਲਾ ਕਰ ਦਾਂਗੇ ਵੀਰ ਜੀ, ਜੋੜਾ ਦੇ ਦਾਂਗੇ ਇੱਕ ਵੀਹ ਦਾ ਜੀ।
ਕੋਈ ਜੋੜਾ ਪਾਊਗਾ ਤਾਂ ਵੀਰੇ ਕਰਦੀ ਮਾਨਤਾਨ ਇੱਕ ਵੀਹ ਦਾ।
ਹਾਂਜੀ, ਜਾਂ ਇੱਕ ਪੰਜੀ ਦਾ ਪਾ।
ਠੀਕ ਹੈ ਜੀ। ਵੇਖੋ ਵੀਰੇ, ਰੇਟ ਜਮਾਂ ਜਾਇਜ਼ ਆ, ਵੀਰ ਦਾ ਫੋਨ ਲਾ ਲਿਓ। ਤੀਜੇ ਨੰਬਰ ਤੇ ਆ ਗਈ ਵੀਰੇ।
ਵੇਖੋ ਵੀਰ ਜੀ ਭੋਡੀ ਮੈਂ ਦੂਜਾ ਸੂਆ ਆ ਝੋਟੀ ਦਾ, ਆਉਂਦੀ ਫੁੱਟ ਫੁੱਟ ਬਾਹਰ ਤੇ ਨਹੀਂ ਭਾਜੀ, ਇਹ ਦਿਨ ਤਿੰਨ ਚਾਰ ਕੱਢਦੀ ਆ।
ਥੱਬੇ ਥੁੱਬੇ ਲਾਏ, ਕਲਾਵੇ ਕਲਾਵੇ ਕਲੂਵੇ ਪਾਏ ਆ, ਫੁੱਟ ਫੁੱਟ ਪਛਾਣ ਨੂੰ। ਤੇ ਭੋਡੀ ਆ ਗਈ ਵੀਰੇ।
ਬਾਕੀ ਵੀਰ ਜੀ ਹਾਂਜੀ ਤਿਆਰ ਹੀ ਖਲੋਤੀ ਆ। ਪਹਿਲੇ ਸੂਏ ਭਾਈ ਬਾਰਾਂ ਤੇਰਾਂ ਕਿਲੋ ਦੁੱਧ ਝੋਟੀ ਨੇ ਭਰਿਆ ਆ।
ਤਾਂ ਵੀਰੇ ਲੇਵਾ ਦੱਸੀ ਜਾਂਦਾ, ਦਿਨ ਕਿੰਨੇ ਲੈ ਜੂ ਇਹ?
ਦਿਨ ਵੀਰ ਜੀ ਤਿਆਰ ਆ, ਦੋ ਚਾਰ ਦਿਨ ਰਮਾਨ ਨਾਲ ਲੈ ਹੀ ਜਾਵੇ ਭਾਵੇਂ।
ਦੋ ਚਾਰ ਦਿਨ ਹਨਾ। ਤਾਂ ਪਤਲੇ ਚੰਮ ਦੀ ਆ ਗਈ ਵੀਰਿਓ।
ਹਾਂਜੀ,
ਬਾਕੀ ਲੇਵੇ ਤੋਂ ਅੰਦਾਜ਼ਾ ਲਾ ਲਓ ਕਿੰਨਾ ਦੁੱਧ ਭਰੂਗੀ।
ਖੁੱਲੂ ਖੁੱਲੂ ਬਹੁਤ।
ਜਿੰਨਾ ਵੀਰਾਂ ਦੀ ਡਿਮਾਂਡ ਹੁੰਦੀ ਆ ਭੋਡੀ ਝੋਟੀ ਦੀ ਵੀਰਿਓ, ਚੰਗੀ ਮੰਨੀ ਜਾਂਦੀ ਆ, ਫੁੱਟ ਫੁੱਟ ਪਛਾਣ ਨੂੰ ਆਈ ਆ।
ਹਾਂਜੀ,
ਤਾਂ ਵੀਰੇ ਹਜੇ ਫਿਰ ਕਾਫੀ ਬਣ ਜੂ ਇਹ।
ਵਾਧੂ ਭਾਜੀ, ਅਜੇ ਤੇ ਸੂਣ ਦਾ ਨਹੀਂ ਪਤਾ ਝੋਟੀ ਨੂੰ।
ਅਜੇ ਸੂਣ ਦਾ ਨਹੀਂ ਪਤਾ ਇਹਨੂੰ ਹਨਾ।
ਹਾਂਜੀ,
ਤੈਂ ਥੱਬੇ ਥੁੱਬੇ ਵੀਰਿਓ ਲਾਏ ਹੁਣ ਤੋਂ ਹੀ। ਚੰਗੀ ਝੋਟੀ ਆ, ਪਤਲੇ ਚੰਮ ਦੀ ਆ, ਰਾਜੀ ਫੁੱਲ ਆ।
ਬਾਕੀ ਵੀਰ ਜੀ ਤੁਸੀਂ ਸਿਆਣੇ, ਏਡੀ ਝੋਟੀ ਨਾਲ ਤੇਰਾਂ ਚੌਦਾਂ ਕਿਲੋ ਦੁੱਧ ਨਹੀਂ ਦੇਣਾ ਤੇ ਕਿੰਨਾ ਵੀ।
ਬਾਕੀ ਵੀਰੇ ਲੇਵਾ ਦੱਸੀ ਜਾਂਦਾ ਦੁੱਧ ਅੱਗੋਂ ਵੀਰਾਂ ਦੇ ਪਾਏ ਦਾ ਹਨਾ।
ਅੱਗੋਂ ਵੀ ਲੇਵਾ ਓਨਾ ਹੀ ਹੈ ਤੇ ਪਿੱਛੋਂ ਵੀ ਓਨਾ ਹੀ ਹੈ।
ਹੁਣ ਆਪਣਾ ਆਪ ਤਾਂ ਇਹਨੇ ਵਿਖਾਲਤਾ, ਅੱਗੋਂ ਵੀਰੇ ਦੁੱਧ ਸੇਵਾ ਦਾ, ਦੁੱਧ ਪਾਈ ਦਾ।
ਹਾਂਜੀ
ਬਾਕੀ ਜਿੰਨਾ ਲੇਵਾ ਗਾਂ ਨੂੰ ਆ ਓਨਾ ਪਛਾਣ ਨੂੰ ਆ ਜੀ।
ਹਾਂਜੀ
ਤਾਂ ਵੀਰੇ ਅੱਜ ਸੂਣ ਚ ਵੀ ਦਿਨ ਲੈ ਜੂ ਹਨਾ।
ਹਾਂਜੀ ਵੀਰ ਜੀ,
ਤਾਂ ਚਾਰੂ ਚੂਰੂ ਵੀ ਬਹੁਤ ਆ ਹਨਾ।
ਚਾਰੂ ਬਹੁਤ ਚੰਗੀ ਪਾਇਆ ਨਾ ਭਾਜੀ ਕੱਟੀ ਆ।
ਬਿਲਕੁਲ, ਤੇ ਦੁੱਧ ਵੀ ਵੀਰੇ ਇੰਨੇ ਭਰਨਾ ਜੇ ਚਾਰੂ ਆ ਤਾਂ ਮੁੱਲ ਇਹਦਾ ਜੀ
ਹਾਂਜੀ ਹਾਂਜੀ, ਮੁੱਲ ਵੀਰ ਜੀ ਦਾ ਇੱਕ ਪੰਜ ਕਰਦੇ ਜੀ,
ਮਾਨਤਨ ਵੀਰੇ
ਲੱਖ ਦੀ ਦੇ ਦਈਏ ਤੇ ਕਰਾਉਣਾ ਮਾਣ।
ਤਿੰਨ ਛੱਡ ਦੇ ਸਤਾਨਵੇਂ ਦੀ ਹਨਾ।
ਹਾਂ ਨਾ ਹੀ ਪਚਾਨਵੇਂ ਦੀ ਭਾਜੀ ਦੇਣੀ ਆ ਤੇ।
ਕਿਆ ਬਾਤ ਹੈ। ਤੇ ਵੇਖੋ ਵੀਰੇ ਪਚਾਨਵੇਂ ਹਜ਼ਾਰ ਦੀ ਹੋ ਜੂ, ਭੋਡੀ ਝੋਟੀ ਆ, ਵਜਨਦਾਰ ਆ, ਪਤਲਾ ਚਾਮਾ, ਥੱਬੇ ਥੁੱਬੇ ਲਾਏ ਆ। ਬਾਕੀ ਫੋਨ ਵੀਰ ਨੂੰ ਜ਼ਰੂਰ ਲਾ ਲਿਓ ਜੀ। ਹਾਂ ਵੀਰੇ, ਹਾਂਜੀ, ਦਿਨ ਦਸ ਬਾਕੀ ਨੇ।
ਬਾਕੀ ਵੀਰ ਜੀ ਤੀਜਾ ਸੂਆ ਮੈਂ ਦਿਨ ਦਸ ਐਵੇਂ ਖੜਦੀ ਜੀ। ਹਾਂਜੀ, ਛੋਟਾ ਜਿਹਾ ਮੁੱਲ ਕਰ ਦੇਣਾ ਇਹਦਾ ਵੀ,
ਠੀਕ ਹੈ ਜੀ। ਢਾਲਾ ਸਿੰਘ ਆ ਗਿਆ। ਦਿਨ ਕਿੰਨੇ ਲੈ ਜੂ? ਦਸ ਲੈ ਜੂ ਹਨਾ।
ਦਿਨ ਦਾ ਅਰਮਾਨ ਨਾਲ
ਮੁੱਲ ਉੱਡਦੀਆਂ ਵਾਲਾ ਵੀਰੇ ਇਹਦਾ ਵੀ।
ਪਹਿਲੇ ਫੋਨਾਂ ਵਾਲਾ।
ਕਿਆ ਬਾਤ ਹੈ ਜੀ।
ਜਿਹੜੇ ਭਾਅ ਵੀਰ ਜੀ ਆਪਾਂ ਅੱਜ ਪਾਉਣੇ ਆ ਨਾ, ਇੱਕ ਮਹੀਨੇ ਨੂੰ ਇਹ ਭਾਅ ਦੀਆਂ ਮਈਆਂ ਨਹੀਂ ਲੱਭਣੀਆਂ।
ਹਾਂਜੀ ਬਿਲਕੁਲ ਵੀਰੇ, ਬਿਲਕੁਲ ਰੇਟ ਜਮਾਂ ਜਾਇਜ਼ ਆ।
ਹਾਂਜੀ
ਬਾਕੀ ਚਲੋ ਹੈ ਵੀ ਵੀਰੇ ਇੱਕ ਰੰਗ ਕਾਲੀ ਹਨਾ।
ਹਾਂਜੀ,
ਵੇਖੋ ਵੀਰੇ ਪੂਛ ਤੋਂ ਲੈ ਕੇ ਸਿਰ ਤਾਈਂ ਕਾਲੀ ਭੋਰ ਮੈਂ ਆ, ਚੰਗੀ ਮੈਂ।
ਬਾਕੀ ਜਿੰਨੇ ਜਿੰਨੇ ਦੀਆਂ ਆ ਦਿਨਾਂ 'ਚ ਵੀਰ ਭਰਾ ਮਈਆਂ ਖੜਦੇ ਆ, ਇੰਨੇ ਇੰਨੇ ਦੀਆਂ ਚਾਰ ਚਾਰ ਮਹੀਨੇ ਚੋ ਕੇ ਵੇਖਦੀਆਂ ਜੀ।
ਬਿਲਕੁਲ ਬਿਲਕੁਲ, ਕੋਈ ਸ਼ੱਕ ਨਹੀਂ। ਤਾਂ ਵੀਰੇ ਹੁਣ ਦਿਨ ਦਸ ਕਿਵੇਂ ਖੜਦੀ ਆ ਤੇ ਇਹਦਾ ਸਾਂਭ ਛੱਡ ਕੇ ਮੁੱਲ ਜਾਇਜ਼ ਕਿੰਨੇ ਦੀ ਵੀਰੇ ਹੋ ਜੂ?
ਹਾਂਜੀ, ਮੁੱਲ ਅੱਸੀ ਪਚਾਸੀ ਜੋ ਮਰਜ਼ੀ ਮੈਂ ਨਾ ਕਰੀਏ ਭਾਈ, ਪਝੱਤਰ ਹਜ਼ਾਰ ਦੀ ਦੇ ਦਈਏ।
ਦੋ ਛੱਡ ਦਿਓ ਤਿਹੱਤਰ ਦੀ।
ਹਾਂ ਨਾ ਬਹੱਤਰ ਦੀ।
ਕਿਆ ਬਾਤ ਹੈ। ਵੇਖੋ ਵੀਰੇ ਬਹੱਤਰ ਹਜ਼ਾਰ ਦੀ ਹੋ ਜੂ, ਦਿਨ ਦਾ ਸਾਂਭ ਪੈਣੀ ਆ, ਚੰਗੀ ਮੈਂ ਆ, ਇੱਕ ਰੰਗ ਕਾਲੀ ਆ, ਪੂਛ ਤੋਂ ਲੈ ਕੇ ਵੀਰੇ ਚੈੱਕ ਕਰ ਲਓ।
ਗਾੜੀ ਵੀਰ ਜੀ ਦੂਜਾ ਸੂਆ ਝੋਟੀ ਆ ਗਈ ਆ ਵੇਲੋ, ਦੇਣ ਵੀ ਦਸ ਪੰਦਰਾਂ ਲੈਂਦੀ ਹੈ ਜੀ।
ਵੱਡੀ ਝੋਟੀ ਆ ਗਈ ਆ, ਕੱਦ ਕਾਠ ਬਹੁਤ ਆ ਵੀਰੇ ਇਹਦਾ।
ਸੂਆ ਦੂਜਾ ਜੀ, ਪਹਿਲਾਂ ਮੈਂ ਗਿਆਰਾਂ ਬਾਰਾਂ ਲੀਟਰ ਦੁੱਧ ਭਰਿਆ ਜੀ। ਕੱਦ ਕਾਠ ਬਹੁਤ ਚੰਗਾ ਝੋਟੀ, ਸ਼ਕੀਨ ਸਕੂਨ ਬੜੀ ਏ, ਸੋਹਣੀ ਸੁਨੱਖੀ ਬੜੀ।
ਵੀਰੇ ਦੁੱਧ ਫਿਰ ਚੰਗਾ ਭਰ ਜੂ ਯਾਰ ਕੀ ਦੂਜੇ ਸੂਏ।
ਹਾਂਜੀ, ਇੱਕ ਰੰਗ ਕਾਲੀ ਵੀਰ ਜੀ, ਮੱਥੇ ਦੇ ਵਾਲ ਨਹੀਂ ਚਿੱਟਾ ਕੱਟੀ ਦੇ।
ਸਿੰਘ ਸੁੰਗ ਚੰਗਾ ਲੱਗਿਆ। ਕਿਆ ਬਾਤ ਹੈ। ਸਿੰਘ ਤੋਂ ਲੈ ਕੇ ਫੇਸ ਦੀ ਕੁਆਲਿਟੀ ਵੀਰਿਓ ਤੇ ਕੱਦ ਕਾਠ ਦੀ ਗੱਲ ਕਰੀਏ ਤਾਂ ਬਹੁਤ ਚੰਗੀ ਸਿੰਗਲ ਹੱਡੀ ਦੀ ਝੋਟੀ ਆ, ਦਿਨ ਜ਼ਰੂਰ ਦਾ ਖੜਦੀ ਹੈ।
ਹਾਂਜੀ,
ਵੀਰੇ ਮੁੱਲ ਇਹਦਾ ਵੀ ਜਾਇਜ਼ ਜੀ ਹਨਾ?
ਮੁੱਲ ਮੈਂ ਨਾ ਛੋਟਾ ਜਿਹਾ ਵੀਰ ਜੀ।
ਵੇਖੋ ਵੀਰੇ, ਫੇਸ ਕੁਆਲਿਟੀ ਬਹੁਤ ਜ਼ਿਆਦਾ ਚੰਗੀ ਝੋਟੀ ਹੈ। ਕੱਦ ਕਾਠਾ ਦੀ ਗੱਲ ਕਰੀਏ ਤਾਂ ਵੀਰੇ
ਬਾਕੀ ਚਾਰੂ ਚੂਰੂ ਇਹ ਵੀ ਬਹੁਤ ਜੇ ਵੀਰ ਜੀ।
ਤਾਂ ਇਹਦਾ ਮੁੱਲ ਵੀਰੇ?
ਮੁੱਲ ਵੀਰ ਜੀ ਜੇ ਤੇ ਤਿਆਰ ਝੋਟੀ ਕਰ ਦਈਏ, ਲੱਖੋਂ ਬਾਹਰ ਵਿਕਦੀ ਆ।
ਹਾਂਜੀ, ਠੀਕ ਹੈ ਜੀ।
ਇੱਕ ਪੰਜ ਦੀ ਵੇਚ ਜੇ, ਇੱਕ ਦਸ ਦੀ ਵੇਚ ਜੇ। ਹੁਣ ਸਾਂਭ ਛੱਡ ਦੇਣੀ, ਹਾਂ ਨਾ ਨੱਬੇ ਦੀ ਦੇ ਦਈਏ।
ਤੇ ਨਹੀਂ ਛੱਡਦੇ ਇਹਦੇ ਵੀਰੇ ਸਤਾਸੀ ਦੀ।
ਦੇ ਦਾਂਗੇ ਵੀਰ ਜੀ, ਜੇ ਤੁਸੀਂ ਕਹਿ ਦੋ ਸਤਾਸੀ ਹਜ਼ਾਰ ਦੀ ਝੋਟੀ ਦੇ ਦਾਂਗੇ। ਵੇਖੋ ਲੇਵਾ, ਸੀਲ ਸਲੱਗ ਬਹੁਤ ਆ ਵੇਖੋ।
ਬਾਕੀ ਕੋਈ ਫੋਨ ਲਾ ਲੇ ਹਨਾ, ਮਾਂ ਤਨ ਕਰ ਦਿਓ ਹਨਾ।
ਹਾਂਜੀ, ਬਣੂ ਬੜੀ।
ਸੀਲ ਬਹੁਤ ਆ, ਨਸਲ ਆ ਵੀਰੇ ਹਨਾ।
ਹਾਂਜੀ
ਤਾਂ ਪੰਜ ਝੋਟੀਆਂ ਆਈਆਂ ਕੋਲੇ।
ਹਾਂਜੀ।
ਤਾਂ ਵੇਖੋ ਵੀਰੇ, ਉਹ ਰੇਟ ਵੀਰ ਦਾ ਜਮਾਂ ਜਾਇਜ਼ ਆ। ਬਾਕੀ ਵੀਰ ਨੂੰ ਫੋਨ ਜ਼ਰੂਰ ਲਾ ਲਿਓ ਜੀ। ਤਾਂ ਭੋਡੀ ਝੋਟੀ ਤੋਂ ਲੈ ਕੇ ਵੀਰੇ ਮੀਣੀ ਦੀ ਗੱਲ ਕਰੀਏ ਤਾਂ ਰੇਟ ਜਮਾਂ ਹੀ ਜਾਇਜ਼ ਆ, ਫੋਨ ਜ਼ਰੂਰ ਲਾ ਲਿਓ। ਬਾਕੀ ਵੀਰੇ ਇਹੋ ਬੇਨਤੀ ਹੁੰਦੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਲਾਈਕ ਕਰੋ ਤੇ ਸ਼ੇਅਰ ਕਰੋ ਜੀ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਵਿਖਾਲੀ ਜਾਵੇ ਵੀਰੇ। ਤਾਂ ਬਾਕੀ ਵੀਰੇ ਐਡਰੈਸ ਇੱਕ ਵਾਰੀ ਬੋਲੀ ਆਪਣਾ, ਪਿੰਡ ਦੱਸੇ,
ਪਿੰਡ ਰਾਇਆ ਸਾਹੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੀ।
ਫੋਨ ਨੰਬਰ ਜੀ।
ਬਿਆਸੀ ਛੇ ਇਕਤਾਲੀ ਬਤਾਲੀ ਇਕੱਤੀ।
ਸਤਿ ਸ਼੍ਰੀ ਅਕਾਲ।
ਦਸ।